ਜੀ, ਮੈਂ ਰਾਜਦੀਪ ਸਿੰਘ ਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਹਰ ਸਾਲ ਦੀ ਤਰ੍ਹਾਂ ਜਿਹੜਾ ਮੌਨਸੂਨ ਦਾ ਆਗਾਜ਼ ਬਹੁਤ ਟਾਈਮ ਸਮੇਂ ਦਾ ਪਹਿਲਾਂ ਹੋ ਚੁੱਕਿਆ, ਪਰ ਇਸ ਵਾਰ ਜਿਹੜਾ ਮੀਂਹ ਹੈ ਬਿਲਕੁਲ ਨਹੀਂ ਪਏ। ਇਸੇ ਤਰ੍ਹਾਂ ਪੰਜਾਬ ਦਾ ਜਿਹੜਾ ਸੱਭਿਆਚਾਰ ਆ ਪੁਰਾਣਾ, ਗੁੱਡੀ ਫੂਕੀ ਜਾਂਦੀ ਸੀ। ਅੱਜ ਮਾਛੀਵਾੜਾ ਦੇ ਘੁਆੜਾ ਰੋਡ ਤੇ ਸਥਿਤ ਜਿਹੜੀ ਘੁਆੜਾ ਸੜਕ ਤੇ ਅਰਾਕ ਪਿੰਡ ਵਿਖੇ ਗੁੱਡੀ ਫੂਕੀ ਗਈ ਹੈ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਰੀਤੀ ਰਿਵਾਜ ਨੇ। ਦੇਖੋ, ਨਵਾਂ 9 ਦਿਨ, ਪੁਰਾਣਾ 100 ਦਿਨ। ਇਹ ਜਿਹੜੇ ਰੀਤੀ ਰਿਵਾਜ ਸੀ ਪੁਰਾਣੇ, ਇਹ ਪਿੰਡਾਂ ਦੇ ਵਿੱਚ ਹੁੰਦੇ ਸੀ, ਜਿਹੜੇ ਕਈ ਤਰ੍ਹਾਂ ਦੇ ਸੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੋਵੇ। ਪਰ ਅੱਜ ਮੀਂਹ ਨੂੰ ਲੈ ਕੇ ਸਾਡੇ ਨਾਲ ਕੁਝ ਮਾਤਾਵਾਂ ਮੌਜੂਦ ਨੇ, ਪਿੰਡ ਦੇ ਹੋਰ ਵਾਸੀ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੀ ਕਹੋਗੇ ਜੀ ਅੱਜ ਜਿਹੜਾ
ਮੀਂਹ ਨੂੰ ਅਸੀਂ ਕਹਿੰਦੇ ਆ ਜੀ ਮੀਂਹ ਪੈ ਜਾਵੇ ਸਾਡੇ।
ਅੱਛਾ ਜੀ।
ਮੀਂਹ ਨਹੀਂ ਪੈਂਦਾ ਹੈਗਾ ਜਮਾਂ ਹੀ।
ਅੱਛਾ ਜੀ।
ਹਾਂਜੀ।
ਪਹਿਲੀ ਵਾਰ ਹੋਇਆ ਜੀ, ਕਿਸ ਤਰ੍ਹਾਂ?
ਹਾਂਜੀ, ਹੁਣ ਬਹੁਤ ਚਿਰ ਦੀ ਫੂਕੀ ਹੋਈ ਹੈ ਗੁੱਡੀ ਅਸੀਂ।
ਅੱਛਾ ਜੀ।
ਪਹਿਲੀ ਵਾਰੀ ਫੂਕੀ ਹੈ ਇੱਕ।
ਇਹ ਕੀ ਰਿਵਾਜ ਹੁੰਦੇ ਨੇ, ਕਿਸ ਤਰ੍ਹਾਂ
ਇਹ ਪਹਿਲਾਂ ਤੋਂ ਹੀ ਰਿਵਾਜ ਵਾ ਜੀ ਇਹ।
ਕੀ ਕਰਦੇ ਪੂਰਾ?
ਜਦੋਂ ਮੀਂਹ ਨਹੀਂ ਆਹੀ ਆ ਵੀ ਗੁੱਡੀ ਬਣਾ ਕੇ ਆਪਾਂ ਗੁਲਗੁਲੇ ਕਦੇ ਰੋਟੀਆਂ ਮਿੱਠੀਆਂ ਬਣਾ ਲੀਆਂ ਵੀ ਇਹ ਬਣਾ ਕੇ ਪਾਵਾਂ ਗੁੱਡੀ।
ਸਾਡੇ ਨਾਲ ਹੋਰ ਵੀ ਨੇ। ਹਾਂਜੀ ਮਾਤਾ ਜੀ, ਕੀ?
ਸਤਿ ਸ੍ਰੀ ਅਕਾਲ ਵੀਰੇ। ਉਹ ਕੀ ਕਹਿੰਦੇ ਨੇ, ਜਿੱਦਾਂ ਪਹਿਲਾਂ ਸਿਆਣੀਆਂ ਬੁੜੀਆਂ ਗੁੱਡੀ ਫੂਕਦੀਆਂ ਹੁੰਦੀਆਂ ਸੀਗੀਆਂ ਕਿ ਮੀਂਹ ਪੈ ਜਾਂਦਾ ਸੀਗਾ, ਤੇ ਹੁਣ ਵੀ ਅਸੀਂ ਏਦਾਂ ਹੀ ਕਹਿੰਦੇ ਕਿ ਚਲੋ ਗੁੱਡੀ ਫੂਕੀ ਆ, ਮੀਂਹ ਪੈ ਜਾਵੇ, ਠੰਡ ਹੋ ਜਾਏ ਭੋਰਾ ਹਨਾ। ਬਹੁਤ ਬੁਰਾ ਹਾਲ ਆ ਸਾਰਿਆਂ ਦਾ, ਬੱਚਿਆਂ ਦਾ, ਜਾਨਵਰਾਂ ਦਾ ਵੀ, ਸਭ ਦਾ ਹੀ ਬੁਰਾ ਹਾਲ ਆ, ਠੀਕ ਆ। ਤੇ ਹੁਣ ਦੇਖੋ ਹੁਣ।
ਅੱਜ ਕਿੱਥੋਂ ਚੱਲੇ ਹੋ ਤੁਸੀਂ ਪਿੰਡ ਦੇ ਵਿੱਚ?
ਅਸੀਂ ਜੀ ਰਾਖ ਪਿੰਡ ਤੋਂ, ਤੇ ਗੁਲਗੁਲੇ ਬਣਾਏ ਨੇ ਤੇ ਗੁੱਡੀ ਬਣਾਈ ਆ, ਤੇ ਹੁਣ ਲੈ ਕੇ ਅਸੀਂ ਇੱਥੇ ਆ ਗਏ ਆ ਬਗਾਨੀ ਜੂਹ ਦੇ ਵਿੱਚ।
ਚਲੋ ਦੂਜਾ।
ਨਹੀਂ, ਕੋਈ ਨਹੀਂ।
ਹਾਂਜੀ।
ਅਸੀਂ ਪਹਿਲਾਂ ਗੁੱਡੀ ਫੂਕਦੇ ਤੀ ਜੀ, ਹੁਣ 10 12 ਨਹੀਂ ਜੀ, ਹਰ ਸਾਲ ਫੂਕਦੇ ਤੀ ਅੱਗੇ।
ਫੂਕਦੇ ਜੀ?
ਹੁਣ ਅਸੀਂ ਨਹੀਂ ਜੀ ਨਹੀਂ, ਅਸੀਂ ਹੁਣ 10 ਸਾਲ ਹੋ ਗਏ ਨਹੀਂ ਫੂਕੀ।
ਪਿਛਲੇ ਸਾਲ ਫੂਕੀ ਹੈ ਜੀ? ਠੀਕ ਹੈ ਜੀ।
ਹੁਣ ਅਸੀਂ ਪਹਿਲੀ ਵਾਰ ਫੂਕੀ ਆ।
ਨਹੀਂ, ਹਰ
ਹਾਂਜੀ, ਹਾਂਜੀ, ਪਹਿਲਾਂ ਰੀਤੀ ਰਿਵਾਜ ਸੀ, ਬੱਚੇ ਛੋਟੇ ਸੀ, ਸਾਰੇ ਫੂਕਦੇ ਸੀ।
ਅੱਛਾ ਜੀ।
ਹੁਣ ਇਹ ਬੰਦ ਹੋ ਗਏ 10 ਸਾਲ ਤੋਂ, ਹੁਣ ਅੱਜ ਫੂਕੀ ਆ।
ਅੱਛਾ ਜੀ।
ਹਾਂਜੀ, ਸਾਰੇ ਪਰਿਵਾਰ ਪਿੰਡ ਨੇ, ਆਪਣੇ ਨਗਰ ਨੇ ਆਪਣਾ ਵਧੀਆ ਕਰਿਆ, ਭੋਜਨ ਦਿੱਤਾ ਸਾਰਿਆਂ ਨੇ ਘਰਾਂ ਚੋਂ।
ਅੱਛਾ ਜੀ।
ਤੇ ਅਸੀਂ ਬਣਾਇਆ ਬੱਚੀਆਂ ਨੇ ਤੇ ਗੁਲਗੁਲੇ ਬਣਾਏ ਨੇ। ਅੱਗੇ ਰੋਟੀਆਂ ਵੀ ਬਣਾਉਂਦੇ ਸੀ, ਅੱਜ ਗੁਲਗੁਲੇ ਬਣਾ ਲਏ, ਮਿੱਠੀ ਚੀਜ਼ ਬਣਾਈ।
ਠੀਕ ਹੈ।
ਠੀਕ ਹੈ ਜੀ।
ਸਾਡੇ ਨਾਲ ਹੋਰ ਵੀ ਮਾਤਾ ਜੀ। ਮਾਤਾ ਜੀ, ਸਤਿ ਸ਼੍ਰੀ ਅਕਾਲ, ਕੀ ਕਹੋਗੇ?
ਸਤਿ ਸ੍ਰੀ ਅਕਾਲ ਜੀ। ਬਸ ਮੀਂਹ ਕਰਕੇ ਹੀ ਸਾਰੇ ਕਰਦੇ ਨੇ ਪਏ।
ਅੱਛਾ ਜੀ, ਕੀ ਲੱਗਦਾ ਮੀਂਹ ਪਊਗਾ?
ਵੇਖੋ, ਮਾਲਕ ਦੇ ਰੰਗ ਨੇ, ਪਾ ਹੀ ਦਵੇ, ਚੰਗਾ ਗੱਲ ਹੀ ਹੈ। ਹਾਂਜੀ, ਮੀਂਹ ਪਵੇਗਾ ਤੇ ਫਿਰ ਤਾਂ।
ਸੋ ਇਹ ਅਸੀਂ ਰਾਕ ਪਿੰਡ ਖੜੇ ਹਾਂ, ਹੋਰ ਵੀ ਮਾਤਾ ਜੀ। ਹਾਂਜੀ ਮਾਤਾ ਜੀ, ਕੀ ਕਹੋਗੇ ਤੁਸੀਂ ਕੁਝ?
ਅਸੀਂ ਇਹੀ ਕਹਾਂਗੇ ਵੀ ਜ਼ਮੀਨ ਜੱਟ ਜ਼ਿਮੀਂਦਾਰ ਵੇਖਣ ਡਏ ਨੇ, ਉਧਰ ਲਾਈਟ ਨਹੀਂ ਪੂਰੀ ਆਉਂਦੀ, ਤੇ ਪੈਲੀ ਨਹੀਂ ਭਰਦੀ, ਫਸਲ ਸੁੱਕੀ ਪਈ ਜ਼ਮੀਨ, ਇਸ ਕਰਕੇ ਮੀਂਹ ਰੱਬ ਪਾਵੇ, ਇਸ ਕਰਕੇ ਕੀਤਾ।
ਠੀਕ ਹੈ ਜੀ। ਇਹ ਅਸੀਂ ਕੁਹਾੜਾ ਸੜਕ ਤੇ ਜਿਹੜਾ ਮਾਛੀਵਾੜਾ ਤੇ ਰਾਕ ਪਿੰਡ ਮੌਜੂਦ ਸੀਗੇ। ਇੱਥੇ ਗੁੱਡੀ ਫੂਕੀ ਗਈ, ਉਸ ਤੋਂ ਬਾਅਦ ਗੁਲਗੁਲੇ ਵੰਡੇ ਗਏ ਨੇ। ਵਧੇਰੇ ਅਪਡੇਟ ਦੇ ਲਈ ਦੇਖਦੇ ਰਹੋ Desh Duniya ਨਿਊਜ਼ ਚੈਨਲ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।